ਬੀਆਰਟੀਐਸ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਅੰਮ੍ਰਿਤਸਰ ਦੇ ਸਹਾਇਕ ਕਮਿਸ਼ਨਰ ਜੋਤੀ ਮੱਟੂ ਅਤੇ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਬੀਆਰਟੀਐਸ ਬੱਸ ਸੇਵਾ ਸ਼ੁਰੂ ਕਰਨ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਜਲਦ ਹੀ ਇਹ ਬੱਸ ਸੇਵਾ ਸ਼ੁਰੂ ਹੋ ਜਾਵੇਗੀ। ਇਸ ਮੌਕੇ ਬੀਆਰਟੀਐਸ EMPLOYE ਏਕਤਾ ਯੂਨੀਅਨ ਦੇ ਮੈਂਬਰਾਂ ਸਮੇਤ ਪ੍ਰਧਾਨ ਸਰਬਜੀਤ ਸਿੰਘ, ਸ਼ਮਸ਼ੇਰ ਸਿੰਘ, ਹਰਵਿੰਦਰ ਸਿੰਘ, ਸਤਿੰਦਰਪਾਲ ਸਿੰਘ, ਗੀਤਾਂਜਲੀ ਸ਼ਰਮਾ, ਲਵਲੀ, ਅਵੀਨ ਵੀ ਹਾਜ਼ਰ ਸਨ।
ਜੀ, ਸਾਡੀ ਡਿਮਾਂਡ ਸ਼ੁਰੂ ਤੋਂ ਹੀ ਬੱਸਾਂ ਚਲਾਉਣ ਨੂੰ ਰਹੀ ਆ, ਕਿਉਂਕਿ ਰੁਜ਼ਗਾਰ ਜਿਹੜਾ ਵਾ ਉਹ ਸਾਰਿਆਂ ਦਾ ਖੁੱਸਿਆ ਸੀਗਾ ਤੇ ਉਹਦੇ ਬਿਹਾਫ 'ਤੇ ਅਸੀਂ ਚੰਡੀਗੜ੍ਹ ਵੀ ਗਏ ਸੀਗੇ। ਸਾਨੂੰ ਉੱਥੋਂ ਵੀ ਪੋਜ਼ੀਟਿਵ ਹੀ ਮਿਲਿਆ ਸੀਗਾ ਕਿ ਸੈਕਟਰੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਸਾਢੇ ਪੰਜ ਸੌ ਕਰੋੜ ਦਾ ਪ੍ਰੋਜੈਕਟ ਜਿਹੜਾ ਵਾ ਉਹ ਅਸੀਂ ਮਿੱਟੀ ਨਹੀਂ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਸਭਾ ਡੀਸੀ ਸਾਹਿਬ ਕੋਲ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਪੂਰਨ ਤੌਰ 'ਤੇ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਤੁਹਾਡਾ ਟੈਂਡਰ ਦੀ ਪ੍ਰਕਿਰਿਆ ਵਾ, ਇਹ ਜਲਦੀ ਜਿਹੜੀ ਇਹ ਫਲੋਟ ਕਰ ਦਿੱਤੀ ਜਾਏਗੀ। ਤੇ ਹੁਣ ਅਸੀਂ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਤੇ ਉਹਨਾਂ ਨੂੰ ਦੱਸਿਆ ਕਿ ਅਸੀਂ ਇਸ ਤਰ੍ਹਾਂ ਸੈਕਟਰੀ ਸਾਹਿਬ ਨੂੰ ਮਿਲ ਕੇ ਆਏ ਹਾਂ, ਤੇ ਉਹ ਕਹਿੰਦੇ ਸਾਡੀ ਆਲਰੇਡੀ ਗੱਲ ਚੱਲਦੀ ਪਈ ਹੈ ਕਿ ਜੋ ਕਿ ਉਹਨਾਂ ਦਾ ਜਿਹੜਾ ਟੈਂਡਰ ਆ ਉਹ ਪ੍ਰੋਪਰ ਚੀਫ ਸੈਕਟਰੀ ਸਾਹਿਬ ਕੋਲ ਫਾਈਲ ਪਈ ਆ, ਸਿਰਫ ਹੁਣ ਵੇਟ ਆ ਕਿ ਇੱਕ ਦੋ ਦਿਨ ਦੇ ਵਿੱਚ ਜਿਹੜੀ ਮੀਟਿੰਗ ਆ ਉਹ ਹੋ ਜੇ ਤੇ ਜਿਹੜਾ ਵਾ ਟੈਂਡਰ ਹੈ ਉਹ ਜਲਦੀ ਫਲੋਟ ਹੋ ਜੇ। ਤੇ ਅਸੀਂ ਆਸ ਕਰਦੇ ਹਾਂ ਤੇ ਉਮੀਦ ਵੀ ਪੂਰੀ ਕਰਦੇ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਤੇ ਕਿ ਉਹਨਾਂ ਨੇ ਸਾਡੇ ਕਹਿਣ ਤੋਂ ਪਹਿਲਾਂ ਹੀ ਉਹ ਜਿਹੜਾ ਸ- ਇਹ ਆਪਣਾ ਹੈਗਾ ਵਾ ਅ, ਆਪਣਾ ਅ, ਇਹਨੂੰ ਸੀਰੀਅਸਲੀ ਲੈ ਰਹੇ ਹੋ।
ਅੱਜ ਅਸੀਂ ਪਹਿਲੋਂ ਡੀਸੀ ਸਾਹਿਬ ਕੋਲ ਗਏ ਸੀ, ਡੀਸੀ ਸਾਹਿਬ ਤੋਂ ਹੁਣ ਆਪਾਂ ਕਮਿਸ਼ਨਰ ਸਾਹਿਬ ਦੇ ਆਫਿਸ ਆਏ ਹਾਂ। ਉਹਨਾਂ ਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਆ। ਉਹਨਾਂ ਨੇ ਕਿਹਾ ਕਿ ਆਪਾਂ ਤੁਹਾਡੀ ਫਾਈਲ ਆਲਰੇਡੀ ਦੇਖੀ ਆ ਤੇ ਉਹ ਕਹਿੰਦੇ ਜਲਦੀ ਇੱਥੇ ਅਸੀਂ ਮੈਟਰੋ ਸਟਾਰਟ ਕਰਨ 'ਚ ਯੋਗਦਾਨ ਦੇਵਾਂਗੇ। ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਜਿਹੜੇ ਵਰਕਰ ਆ, ਉਹ ਜਲਦੀ ਜਲਦੀ ਆਪਣੀ ਜੋਬਾਂ 'ਤੇ ਆਉਣ।
ਸਾਡਾ ਸਿਰਫ ਸਾਡੀ ਇੱਕ ਇਹੀ ਰਿਕੁਐਸਟ ਹੈ ਕਿ ਇਹ ਬੱਸਾਂ ਔਨ ਰੂਟ ਆਉਣ, ਕਿਉਂਕਿ ਇਹਦੇ ਨਾਲ ਸਾਡੇ ਨਾਲ ਨਾਲ ਜਿਹੜੇ ਪੈਸੇਂਜਰ ਨੇ ਸਰਵ ਸਫ਼ਰ ਕਰ ਰਹੇ ਸੀ, ਉਹਨਾਂ ਨੂੰ ਵੀ ਅੱਛੀ ਫੈਸਿਲਿਟੀ ਮਿਲੀ ਹੋਈ ਸੀਗੀ। ਏਸੀ ਬੱਸਾਂ ਏਸੀ ਬੱਸਾਂ ਸੀਗੀਆਂ ਤੇ ਆਪਾਂ ਬਸ ਦਰਖਾਸਤ ਕੀਤੀ ਸੀ ਵੀ ਕਮਿਸ਼ਨਰ ਸਾਹਿਬ ਅੱਗੇ, ਡੀ ਸੀ ਸਰ ਅੱਗੇ, ਔਜਲਾ ਸਾਹਿਬ ਜੀ ਦੇ ਅੱਗੇ, ਠੀਕ ਹੈ ਜੀ। ਉਹਨਾਂ ਨੇ ਸਾਡੀ ਡਿਮਾਂਡ ਸੁਣੀ ਹੈ ਤੇ ਆਪਾਂ ਸੋ ਵੀ ਇਸ ਗੱਲ ਤੋਂ ਖੁਸ਼ ਹਾਂ ਕਿ ਉਹਨਾਂ ਨੇ ਸਾਨੂੰ ਅੱਜ ਅੱਛਾ ਹੀ ਦੱਸਿਆ ਹੈ ਕਿ ਤੁਹਾਡੇ ਬੱਸਾਂ ਜ਼ਰੂਰ ਚੱਲਣਗੀਆਂ।
ਬੇਸਿਕਲੀ ਜੀ, ਬੀ ਆਰ ਟੀ ਐਸ ਜਿਹੜਾ ਸਾਡਾ ਬੜਾ ਪ੍ਰੈਸਟੀਜੀਅਸ ਜਿਹੜਾ ਚੱਲ ਰਿਹਾ ਪ੍ਰੋਜੈਕਟ, ਇਹਦੇ ਵਿੱਚ ਕਾਫੀ ਲੋਕਾਂ ਨੂੰ ਜਿਹੜੀ ਰੋਜ਼ਮੱਰਾ ਦੀ ਦੁਨੀਆ ਜ਼ਿੰਦਗੀ ਦੇ ਵਿੱਚ ਆਉਣ ਜਾਣ ਦੀ ਜਿਹੜੀ ਸੁਵਿਧਾ ਜਿਹੜੀ ਬੀ ਆਰ ਟੀ ਐਸ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਸੀਗੀ, ਅਤੇ ਇਹਦਾ ਜਿਹੜਾ ਮੇਨ ਜਿਹੜਾ ਟੈਂਡਰ ਜਿਹਦੇ ਜਿਹੜੇ ਕੰਟਰੈਕਟਰ ਕੋਲ ਸੀਗੇ, ਉਹ ਜਿਹੜਾ ਛੱਡ ਕੇ ਇਹਨੂੰ ਭੱਜ ਗਿਆ ਸੀਗਾ, ਤਾਂ ਇਸ ਕਰਕੇ ਇਹਨੂੰ ਰੀਟੈਂਡਰ ਦੇ ਲਈ ਦੁਬਾਰਾ ਫਲੋਟ ਕਰਨਾ ਸੀ ਅਤੇ ਅਸੀਂ ਇਹਦਾ ਟੈਂਡਰ ਡਾਕੂਮੈਂਟ ਆਲਰੇਡੀ ਤਿਆਰ ਕਰ ਦਿੱਤੇ। ਉਦੋਂ ਇਲੈਕਸ਼ਨਸ ਕਰਕੇ ਕੋਡ ਆਫ ਕੰਡਕਟ ਦੇ ਚੱਲਦਿਆਂ ਉਹ ਜਿਹੜਾ ਟੈਂਡਰ ਸੀ ਫਲੋਟ ਨਹੀਂ ਕੀਤਾ ਜਾ ਸਕਿਆ, ਅਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਟੈਂਡਰ ਡਾਕੂਮੈਂਟ ਆ ਉਹ ਸਾਡੇ ਵੱਲੋਂ ਰੈਡੀ ਹੋ ਚੁੱਕਿਆ। ਉਹ ਜੋ ਮੈਨੂੰ ਪਤਾ ਲੱਗਿਆ ਕਿ ਉਹ ਚੀਫ ਸੈਕਟਰੀ ਸਾਹਿਬ ਦੀ ਇੱਕ ਮੀਟਿੰਗ ਹੋਏਗੀ, ਉਸ ਤੋਂ ਅਪਰੂਵਲ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਨੂੰ ਫਲੋਟ ਕਰ ਦਾਂਗੇ ਜੀ।
ਲਗਭਗ ਪਿਛਲੇ ਗਿਆਰਾਂ ਮਹੀਨਿਆਂ ਤੋਂ ਬੀਆਰਟੀਐਸ ਸਰਵਿਸ ਬੱਸ ਸੇਵਾ ਬੰਦ ਹੈ ਅਤੇ ਜਿਹੜੇ ਲੋਕ ਇਸ ਵਿੱਚ ਸਫ਼ਰ ਕਰਦੇ ਸਨ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਿੱਥੇ ਬੀਆਰਟੀਐਸ ਵਿੱਚ ਕੰਮ ਕਰ ਰਹੇ ਸੀ ਮੁਲਾਜ਼ਮ, ਉਹਨਾਂ ਦਾ ਘਰ ਦਾ ਗੁਜ਼ਾਰਾ ਵੀ ਮੁਸ਼ਕਲ ਨਾਲ ਹੋ ਰਿਹਾ। ਅੱਜ ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਬੀਆਰਟੀਐਸ ਬੱਸ ਨੂੰ ਸਰਵਿਸ ਨੂੰ ਚਾਲੂ ਕਰਨ ਦੀ ਮੰਗ ਕੀਤੀ। ਵੱਖ-ਵੱਖ ਅਧਿਕਾਰੀਆਂ ਨੇ ਉਹਨਾਂ ਭਰੋਸਾ ਦਿੱਤਾ ਕਿ ਜਲਦ ਹੀ ਬੱਸ ਸੇਵਾ ਸ਼ੁਰੂ ਕਰ ਦਿੱਤੀ ਜਾਵੇਗੀ, ਪਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਬੱਸ ਸੇਵਾ ਕਦੋਂ ਸ਼ੁਰੂ ਹੁੰਦੀ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।